ਸੋ ਹਾਂਜੀ ਗਾਇਜ਼, ਆਪਾਂ ਚੱਲੇ ਆ ਗੱਡੀ ਧੋਣ ਨਹਿਰ ਤੇ, ਤੇ ਨਾਲੇ ਨਿਆਣੇ ਇੱਥੇ ਨਹਾ ਨੂੰ ਲੈਣਗੇ, ਨਾਲੇ ਗੱਡੀ ਧੋ ਕੇ ਲਿਆਵਾਂਗੇ। ਗੱਡੀ ਬਹੁਤ ਗੰਦੀ ਹੋਈ ਪਈ ਆ।
ਅੱਖਾਂ 'ਚ ਪੈ ਗਿਆ ਪਾਗਲਾ ਦੇ, ਅੱਖਾਂ ਖਰਾਬ ਆ। ਚੱਲ।
ਦੀਦੀ ਖੜ ਜਾ, ਪਵਨੀ ਓਏ ਪੁੱਤ, ਰੁਕ ਜਾ ਇੱਕ ਮਿੰਟ, ਵੀਡੀਓ ਬਣਾਈ ਆਪਾਂ ਇੱਧਰ।
ਅਸੀਂ ਗਏ ਅੰਗੋਲੇ ਵਾਲੇ, ਇੱਥੇ ਲਾਈ ਪੈਗ ਪੈਗ ਮੈਂ ਤੇ ਭਾਜੀ।
ਯਾਰ ਠੀਕ ਆ।
ਤੁਸੀਂ ਭਰਾਵਾ ਤੁਹਾਡੀ ਕਪੈਸਿਟੀ ਜ਼ਿਆਦਾ ਨਾ, ਤੁਸੀਂ ਪੀ ਲੈਨੇ ਆ।
ਮੈਨੂੰ ਆ ਕੇ ਕਹਿੰਦਾ, ਸਰ ਡਿਊਟੀ ਆ ਤੁਹਾਡੀ।
ਕੀ ਕਹਿੰਦਾ?
ਭਾਈ ਆ ਕੇ ਕਹਿੰਦਾ।
ਅੱਛਾ।
ਮੈਨੂੰ ਡਿਊਟੀ ਆ ਤੁਹਾਡੀ ਸਰ।
ਅੱਛਾ।
ਕਿੱਥੇ?
ਹਾਂ।
ਕਹਿੰਦਾ ਯਾਰ ਕੁਆਟਰ ਗਾਰਡ ਆ ਤੁਹਾਡੀ ਡਿਊਟੀ ਸਵੇਰੇ।
ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਸਵੇਰੇ ਗਿਆ।
ਅੱਛਾ ਜੀ।
ਉਹ ਜਿਹੜਾ ਮੇਰੇ ਤੋਂ ਜਿਹਨੇ ਰਿਪੋਰਟ ਲੈਣੀ ਸੀ, ਉਹ ਮੇਰੇ ਤੋਂ ਜੂਨੀਅਰ ਸੀ। ਮੈਂ ਕਾਰ ਮੇਰਾ ਜੈਸੇ ਕਰਦਾ ਵੈਸੇ ਕਰ।
ਸਹੀ ਲਾ ਗਈ। ਆ ਗਿਆ ਚਿਕਨ, ਲੈਮਨ ਚਿਕਨ ਵੀ ਆ ਗਿਆ। ਹਾਂ ਗਾਇਸ, ਆਪਾਂ ਨਾ ਭਾਜੀ ਨੇ ਕੀਤਾ ਧੱਕਾ, ਆਪਾਂ ਕਦੇ ਬੀਅਰ ਪੀਤੀ ਨਹੀਂ, ਇਹਨਾਂ ਨੇ ਪਿਆਤੀ ਮੈਨੂੰ ਬੀਅਰ। ਤੇ ਹੁਣ ਜਾਣਾ ਆਪਾਂ ਘਰ ਨੂੰ। ਸਮਾਨ ਲੈ ਲਿਆ ਤੇ ਆਪਾਂ ਜਾਣਾ ਹੁਣ ਘਰੇ। ਜਾਂਦੇ ਆ ਘਰ ਨੂੰ। ਇੱਧਰ ਪ੍ਰਾਹੁਣਾ ਸਾਹਿਬ ਮੋਟਰਸਾਈਕਲ ਕਰੀ ਜਾਂਦੇ ਆ ਸਟਾਰਟ, ਗੱਡੀ ਨਹੀਂ ਲਿਆਏ ਸੀ। ਤੁਰਦੇ ਆ ਇੱਥੋਂ। ਤੇ ਚਿਕਨ ਆਪਾਂ ਘਰੇ ਲਿਜਾਣ ਲਈ ਇੱਥੋਂ ਚਿਕਨ ਲੈ ਕੇ ਤੇ ਫਿਰ ਜਾਂਦੇ ਆ ਘਰੇ। ਚਿਕਨ ਲੈ ਲਿਆ, ਇੱਥੋਂ ਜਾਂਦੇ ਆ ਘਰੇ। ਪ੍ਰਾਹੁਣਾ ਸਾਹਿਬ ਕਰਨ ਲੱਗੇ ਮੋਟਰਸਾਈਕਲ ਸਟਾਰਟ। ਇੱਥੋਂ ਲੈਣੇ ਆ ਹੁਣ ਸਬਜ਼ੀ, ਪਿਆਜ਼ ਵਗੈਰਾ ਲੈਣੇ ਆ, ਸਬਜ਼ੀ ਸਬਜ਼ੀ ਲੈਣੀ ਆ। ਆ ਗਏ ਆ ਤੇ ਖਾਈ ਜਾਂਦੇ ਨਵਤਾਜ ਹੋਣੀ ਚੀਜ਼ਾਂ। ਇੱਧਰ ਟੀਵੀ ਚੱਲੇ ਨਾ। ਇੱਧਰ ਮੈਡਮ ਜੀ ਜੀ ਗੇੜਾ ਪਾਈ ਜਾਂਦੇ ਆ ਚੀਜ਼ ਨੂੰ।